ਇੱਕ ਬੱਚਾ ਪੈਦਾ ਕਰਨਾ ਇਹ ਕੋਈ ਸਿਆਣੀ ਗੱਲ ਨਹੀਂ ਹੈ, ਭਾਵੇਂ ਰੱਬ ਦੀ ਦਾਤ ਹੈ। ਘੱਟੋ ਘੱਟ ਆਪਾਂ ਮਾਸੀ ਹੋਵੇ, ਭੂਆ ਹੋਵੇ, ਫੁੱਫੜ ਹੋਵੇ ਤਾਂ ਹੀ ਹੋਣਗੇ ਜੇ 3 4 ਜਵਾਕ ਹੋਣ। ਤੋ ਇਹ ਕੋਈ ਰੂੜੀਵਾਦੀ ਗੱਲ ਨਹੀਂ ਹੈ। ਆਪਾਂ ਨੂੰ ਇਸ ਪਾਸੇ, ਨੌਜਵਾਨ ਬੈਠੇ, ਆਪਾਂ ਪਰਿਵਾਰਾਂ ਵਾਲੇ ਆ ਸਾਰੇ, ਇਸ ਪਾਸੇ ਸੋਚਣਾ ਜ਼ਰੂਰ ਚਾਹੀਦਾ ਹੈ। ਅਸੀਂ ਇੱਥੇ ਨਹੀਂ ਘਟ ਸਕਦੇ, ਇਹ ਸਾਡੀ ਸਰਜ਼ਮੀਨ ਹੈ। ਸਾਡੇ ਗੁਰੂ ਸਾਹਿਬ, ਸਾਡੇ ਗੁਰੂ ਕੇ ਸਿੱਖ ਜਦੋਂ ਵੱਡੇ ਘੱਲੂਘਾਰੇ 'ਚ ਅਸੀਂ 35,000 ਸ਼ਹੀਦ ਹੁੰਨੇ ਆ, ਪਰ ਫੇਰ ਉੱਠ ਖੜਦੇ ਆ। ਉਦੋਂ ਸਿੱਖਾਂ 'ਚ ਆ ਸਿਆਣਪ ਨਹੀਂ ਸੀ ਵੀ ਇੱਕ ਹੀ ਜਵਾਕ ਕਰਨਾ ਹੈ। ਉਦੋਂ ਜੇ ਦੋ ਇੱਕ ਸ਼ਹੀਦ ਵੀ ਹੋ ਜਾਂਦਾ ਸੀ, ਗੱਲ ਫੇਰ ਅੱਗੇ ਚੱਲਦੀ ਸੀ। ਆਸਰਾ ਗੁਰੂ ਦਾ ਸੀ, ਟੇਕ ਗੁਰੂ ਦੀ ਸੀ। ਤਾਂ ਆਪਾਂ ਇਸ ਪਾਸਿਓਂ ਵੀ ਧਿਆਨ ਰੱਖੀਏ।